ਦੋਸਤੋ, ਇੱਕ ਫਕੀਰ ਸੀ, ਉਸ ਨੂੰ ਗੁੱਸਾ ਬਹੁਤ ਘੱਟ ਆਉਂਦਾ ਸੀ ਤੇ ਜਦੋਂ ਵੀ ਕੋਈ ਉਸ ਨੂੰ ਮਾੜਾ ਚੰਗਾ ਲਫ਼ਜ਼ ਬੋਲਦਾ ਜਾਂ ਕੋਈ ਉਸ ਦੀ ਬੇਇੱਜ਼ਤੀ ਕਰਦਾ ਤਾਂ ਉਹ ਉਸ ਨੂੰ ਹੱਸ ਕੇ ਟਾਲ ਦਿੰਦਾ ਤੇ ਨਾਲੇ ਕਹਿੰਦਾ, ਇਹ ਕਿਸ਼ਤੀ ਵੀ ਖਾਲੀ ਹੈ। ਇਸ ਵਤੀਰੇ ਨੂੰ ਦੇਖ ਕੇ ਉਸ ਦੇ ਚੇਲੇ ਕਾਫੀ ਹੈਰਾਨ ਹੁੰਦੇ ਸਨ। ਇੱਕ ਦਿਨ ਉਸ ਦੇ ਚੇਲਿਆਂ ਨੇ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੁਹਾਨੂੰ ਗੁੱਸਾ ਕਿਉਂ ਨਹੀਂ ਆਉਂਦਾ? ਤਾਂ ਫਕੀਰ ਨੇ ਇੱਕ ਘਟਨਾ ਦੱਸੀ। ਫਕੀਰ ਨੇ ਦੱਸਿਆ ਕਿ ਮੈਂ ਇੱਕ ਰਾਤ ਨਦੀ ਦੇ ਵਿੱਚ ਕਿਸ਼ਤੀ 'ਤੇ ਬੈਠਾ ਧਿਆਨ ਕਰ ਰਿਹਾ ਸੀ ਤੇ ਕੋਈ ਕਿਸ਼ਤੀ ਆ ਕੇ ਮੇਰੀ ਕਿਸ਼ਤੀ ਦੇ ਨਾਲ ਟਕਰਾਈ ਤੇ ਜਦੋਂ ਮੇਰੀ ਕਿਸ਼ਤੀ ਦੇ ਵਿੱਚ ਵੱਜੀ ਤਾਂ ਮੈਂ ਉਸ ਕਿਸ਼ਤੀ ਵਾਲੇ ਨੂੰ ਲਲਕਾਰਿਆ ਅਤੇ ਉਸ ਨੂੰ ਮੈਂ ਬਹੁਤ ਬੁਰਾ ਭਲਾ ਕਿਹਾ, ਗਾਲਾਂ ਵੀ ਕੱਢੀਆਂ। ਤੇ ਫਿਰ ਮੈਂ ਧਿਆਨ ਨਾਲ ਦੇਖਿਆ ਤੇ ਉਹ ਕਿਸ਼ਤੀ ਖਾਲੀ ਸੀ, ਉਹਨੂੰ ਚਲਾਉਣ ਵਾਲਾ ਕੋਈ ਵੀ ਨਹੀਂ ਸੀ। ਤੇ ਮੈਂ ਉਸ ਦਿਨ ਆਪਣੇ ਆਪ 'ਤੇ ਬੜਾ ਪਛਤਾਇਆ ਕਿ ਮੈਂ ਖਾਮਖਾਹ ਇਸ ਖਾਲੀ ਕਿਸ਼ਤੀ ਨੂੰ ਗਾਲਾਂ ਕੱਢੀਆਂ ਤੇ ਆਪਣੇ ਧਿਆਨ ਨੂੰ ਭੰਗ ਕੀਤਾ। ਤੇ ਮੈਂ ਉਸ ਦਿਨ ਤੋਂ ਸਮਝ ਗਿਆ ਕਿ ਜੋ ਇਨਸਾਨ ਗੁੱਸਾ ਕਰਦਾ ਹੈ, ਉਹ ਇਸ ਖਾਲੀ ਕਿਸ਼ਤੀ ਵਾਂਗ ਹੈ। ਜਿਵੇਂ ਖਾਲੀ ਕਿਸ਼ਤੀ ਨੂੰ ਲਹਿਰਾਂ ਕਿਸੇ ਪਾਸੇ ਵੀ ਲਿਜਾ ਸਕਦੀਆਂ ਹਨ, ਉਸੇ ਤਰ੍ਹਾਂ ਗੁੱਸਾ ਕਰਨ ਵਾਲੇ ਇਨਸਾਨ ਨੂੰ ਗੁੱਸਾ ਕਿਸੇ ਪਾਸੇ ਵੀ ਲਿਜਾ ਸਕਦਾ ਹੈ, ਕਿਉਂਕਿ ਗੁੱਸਾ ਕਰਨ ਵਾਲਾ ਇਨਸਾਨ ਆਪਣੇ ਆਪ 'ਤੇ ਕਾਬੂ ਨਹੀਂ ਰੱਖ ਪਾਉਂਦਾ। ਇਸ ਕਰਕੇ ਮੈਂ ਇੱਕੋ ਹੀ ਸ਼ਬਦ ਕਹਿੰਦਾ ਹਾਂ, ਜਦੋਂ ਕੋਈ ਮੇਰੀ ਬੇਇੱਜ਼ਤੀ ਕਰਦਾ ਹੈ ਜਾਂ ਕੋਈ ਮੇਰੇ ਉੱਤੇ ਗੁੱਸਾ ਕਰਦਾ ਹੈ, ਤੇ ਇਹ ਸ਼ਬਦ ਹੈ ਕਿ ਇਹ ਕਿਸ਼ਤੀ ਵੀ ਖਾਲੀ ਹੈ। ਦੋਸਤੋ, ਇਹ ਗੱਲ ਬਿਲਕੁਲ ਸੱਚ ਹੈ। ਜ਼ਿਆਦਾ ਗੁੱਸਾ ਕਰਨ ਵਾਲਾ ਇਨਸਾਨ ਉਸ ਖਾਲੀ ਕਿਸ਼ਤੀ ਵਾਂਗ ਹੁੰਦਾ ਹੈ। ਜਿਵੇਂ ਖਾਲੀ ਕਿਸ਼ਤੀ ਨੂੰ ਪਾਣੀ ਦੀਆਂ ਲਹਿਰਾਂ ਕਿਸੇ ਪਾਸੇ ਵੀ ਲਿਜਾ ਸਕਦੀਆਂ ਹਨ, ਉਸੇ ਤਰ੍ਹਾਂ ਜ਼ਿਆਦਾ ਗੁੱਸਾ ਕਰਨ ਵਾਲੇ ਇਨਸਾਨ ਨੂੰ ਉਸ ਦਾ ਗੁੱਸਾ ਕਿਸੇ ਪਾਸੇ ਵੀ ਲਿਜਾ ਸਕਦਾ ਹੈ। ਉਸ ਇਨਸਾਨ ਦਾ ਖੁਦ ਦੇ ਉੱਤੇ, ਆਪਣੇ ਆਪ ਦੇ ਉੱਤੇ ਕਾਬੂ ਨਹੀਂ ਰਹਿੰਦਾ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ, ਸ਼ੇਅਰ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।